Ludhiana ਵਿਖੇ ਸ਼ਹੀਦ ਸੁਖਦੇਵ ਥਾਪਰ ਦੇ ਜੱਦੀ ਪਿੰਡ ਵਿਖੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੇਤਾਵਾਂ ਨੇ ਸ਼ਹੀਦ ਆਜ਼ਮ ਸੁਖਦੇਵ ਥਾਪਰ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਤੇ ਇਨ੍ਹਾਂ ਨੇਤਾਵਾਂ ਨੇ ਸ਼ਹੀਦ ਆਜ਼ਮ ਦੀ ਸੋਚ ਨੂੰ ਅਪਣਾਉਣ ਨੂੰ ਵੀ ਆਖਿਆ। ਦੱਸ ਦਈਏ ਕਿ ਸ਼ਹੀਦ ਸੁਖਦੇਵ ਥਾਪਰ ਦਾ ਸ਼ਹੀਦੀ ਦਿਵਸ ਹੈ। ਇਸ ਦਿਨ ਤੇ ਵੱਖ-ਵੱਖ ਧਾਰਮਿਕ ਅਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਂਟ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਭਾਰਤ ਦੀ ਮਿਨਿਸਟਰੀ ਆਫ ਕਲਚਰ ਅਫੇਅਰ ਅਤੇ ਪੰਜਾਬ ਸਰਕਾਰ ਵੱਲੋਂ ਵੀ ਸ਼ਹੀਦ ਆਜ਼ਮ ਸ਼ਹੀਦ ਸੁਖਦੇਵ ਥਾਪਰ ਦੇ ਘਰ ਲੁਧਿਆਣਾ ਵਿਖੇ ਵੀ ਮਨਾਇਆ ਗਿਆ ਅਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ।
ਅੱਜ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਜਨਮ ਸਥਲ ਤੇ 90 ਸਾਲ ਹੋ ਗਏ ਸ਼ਹੀਦੀ ਦਿਵਸ ਮਨਾਉਂਦੇ ਹੋਏ ਸਾਨੂੰ। ਪਹਿਲਾਂ ਸਾਡੇ ਬਜ਼ੁਰਗ ਮਨਾਇਆ ਕਰਦੇ ਸੀ, ਹੁਣ ਅਸੀਂ 40 ਸਾਲ ਤੋਂ ਅਸੀਂ ਇੱਥੇ ਸ਼ਹੀਦੀ ਦਿਵਸ ਮਨਾਉਂਦੇ ਹਾਂ। ਹਰ ਸਾਲ ਹਵਨ ਜੱਗ ਕਰਾ ਕੇ ਉਹਨਾਂ ਨੂੰ ਸ਼ਾਂਤੀ ਲਈ ਇਹ ਜੱਗ ਕਰਾਇਆ ਜਾਂਦਾ। ਔਰ ਅੱਜ ਮੈਂ ਇਹ ਦੇਖ ਰਿਹਾ ਕਿ 90 ਸਾਲ ਦੇ ਵਿੱਚ ਪਹਿਲੀ ਵਾਰੀ ਭਾਰਤ ਸਰਕਾਰ ਵੱਲੋਂ ਇਸ ਜਗ੍ਹਾ ਨੂੰ ਨਮਨ ਕਰਨ ਲਈ ਪਟਿਆਲਾ ਰੇਂਜ ਦੇ ਬਰਿੰਦਰ ਸ਼ਰਮਾ ਜੀ ਔਰ ਲੁਧਿਆਣਾ ਡਿਪਟੀ ਕਮਿਸ਼ਨਰ ਇੱਥੇ ਨਮਨ ਕਰਨ ਲਈ ਆਏ ਹੈ। ਮੈਂ ਇਹ ਸਮਝਦਾ ਕਿ ਦੇਰ ਆਏ ਦਰੁਸਤ ਆਏ। 90 ਸਾਲ ਦੇ ਵਿੱਚ ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆਇਆ। ਰਾਜ ਸਤਰੀ ਇੱਥੇ ਹੋਣਾ ਚਾਹੀਦਾ ਕਾਰਜਕ੍ਰਮ, ਪਰ ਅੱਜ 90 ਸਾਲ ਬਾਅਦ ਦੇਸ਼ ਜਾਗਿਆ। ਔਰ ਮੈਂ ਸਮਝਦਾ ਦੇਸ਼ ਦੀ ਆਜ਼ਾਦੀ ਨੂੰ 75 ਸਾਲ ਕਰੀਬ ਹੋਣੇ ਨੂੰ ਆਏ ਹੈ। 75 ਸਾਲ ਬਾਅਦ ਮੈਂ ਸਮਝਦਾ ਕਿ ਇਹ ਜਗ੍ਹਾ ਦੇ ਭਾਗ ਜਾਗੇ ਹੈ। ਭਾਗ ਜਾਗਣ ਦਾ ਮਤਲਬ ਇਹ ਹੈ ਕਿ ਇਹਨੂੰ ਦੇਖਿਆ ਕੀਤਾ ਜਾ ਰਿਹਾ ਹੈ ਕਿ ਹਰ ਸਾਲ ਇੱਥੇ ਅਸੀਂ ਹਵਨ ਜੱਗ ਕਰਾਈਦਾ, 15 ਮਈ ਨੂੰ ਜਨਮ ਦਿਨ ਮਨਾਉਂਦੇ ਹਾਂ ਉਹਨਾਂ ਦਾ। ਪਰ ਅੱਜ ਸਾਨੂੰ ਬੜੀ ਮਨ ਨੂੰ ਸੰਤੁਸ਼ਟੀ ਹੋਈ ਹੈ ਕਿ ਭਾਰਤ ਸਰਕਾਰ ਨੀਂਦ ਤੋਂ ਥੋੜ੍ਹਾ ਜਿਹਾ ਜਾਗੀ ਹੈ।
ਇੱਕ ਦਿਹਾੜਾ ਹੈਗਾ 23 ਮਾਰਚ ਦਾ। ਅੱਜ ਅਸੀਂ ਸ਼ਹੀਦਾਂ ਨੂੰ ਨਮਨ ਕਰ ਰਹੇ ਹਾਂ। ਸ਼ਹੀਦ ਸੁਖਦੇਵ ਜੀ ਦੇ ਘਰ ਆ ਕੇ ਅਸੀਂ ਆਪਦੀ ਸ਼ਰਧਾ ਸੁਮਨ ਅਰਪਿਤ ਕੀਤਾ, ਦਾ ਜਾਮ ਪੀਤਾ ਸੀ, ਜਿਹਦੇ ਕਰਕੇ ਅੱਜ ਅਸੀਂ ਆਜ਼ਾਦ ਹਵਾ 'ਚ ਸਾਹ ਲੈ ਰਹੇ ਹਾਂ। ਨਾਰਥ ਜ਼ੋਨ ਕਲਚਰਲ ਸੈਂਟਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਪਰਿਵਾਰ ਨਾਲ ਇੱਥੇ ਮਿਲ ਕੇ ਜਿਹੜੀ ਹੈ ਸ਼ਰਧਾਂਜਲੀ ਸਮਾਰੋਹ ਕੀਤਾ ਗਿਆ। ਔਰ ਇਹੋ ਜਿਹੇ ਜਿਹੜੇ ਸਾਡੇ ਸ਼ਹੀਦ ਨੇ, ਸਾਡੀ ਕੌਮ ਦਾ ਸਰਮਾਇਆ ਨੇ। ਅੱਜ ਦੇ ਸਮੇਂ 'ਚ ਵੀ ਔਰ ਰਹਿੰਦੀ ਦੁਨੀਆ ਤੱਕ ਆਜ਼ਾਦ ਹਿੰਦੁਸਤਾਨ ਜਿਹੜਾ ਹੈਗਾ, ਇਹਨਾਂ ਦਾ ਜਿਹੜਾ ਕਰਜ਼ਾ ਉਹ ਕਦੇ ਲਾਹ ਨਹੀਂ ਸਕਦਾ। ਪਰ ਇਹ ਅਸੀਂ ਆਪਣੇ ਜਿਹੜੇ ਸ਼ਰਧਾ ਸੁਮਨ ਹੈਗੇ ਨੇ, ਉਹ ਅਰਪਿਤ ਕਰਕੇ ਆਪਦੇ ਮਨ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਦਿੱਤੀਆਂ ਨੇ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਰਾਸ਼ਟਰ ਨਿਰਮਾਣ ਦੇ ਲਈ ਜਿਹੜੇ ਸਾਡੇ ਤਿੰਨੋਂ ਸ਼ਹੀਦ ਨੇ, ਇਹਨਾਂ ਤੋਂ ਜਿਹੜੀ ਸੇਧ ਲੈਣੀ ਚਾਹੀਦੀ ਹੈ।
ਕੈਮਰਾਮੈਨ ਅਭਿਸ਼ੇਕ ਦੀ ਰਿਪੋਰਟ, SMZ News.